ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਤਿਆਰੀ ਕਰਨੀ ਆ ਡਿੱਖਾਂ ਜਾਣ ਦੀ, ਤੀਆਂ ਦੇ ਫੰਕਸ਼ਨ ਦੀ, ਠੀਕ ਆ। ਬਲੌਗ ਉਹ ਤੇ ਹੀ ਹੋਊਗਾ ਸਾਰਾ। ਤੇ ਡਿੱਖਾਂ ਤੀਆਂ ਮਨਾਈਆਂ ਜਾ ਰਹੀਆਂ ਨੇ, ਆਪਾਂ ਨੂੰ ਇਨਵਾਈਟ ਕੀਤਾ ਤਾਂ ਆਪਾਂ ਜਾਣਾਗਾ, ਧੀਆਂ ਨੂੰ ਸਨਮਾਨ ਦੇਣਾ ਉਹਨਾਂ ਨੇ। ਤੇ ਬਾਕੀ ਜਿਹੜੀ ਇੱਕ ਚੀਜ਼ ਹੈਗੀ ਆ, ਤੁਸੀਂ ਦੇਖ ਸਕਦੇ ਹੋ ਵੀ ਜੁਝਾਰ ਬਹੁਤ ਸ਼ਰਾਰਤੀ ਹੋ ਗਿਆ। ਤੁਸੀਂ ਦੇਖਿਓ ਜੁਝਾਰ ਤੇ ਗੁੰਤਾਜ ਦੇ ਕੰਮ। ਜੁਝਾਰ ਜਾਣ ਕੇ ਗੇਂਦ ਡੇਗ ਦਿੰਦਾ ਗਾ ਪਾਣੀ ਚੋਂ ਬਾਹਰ। ਰਾਤ ਇਹਨੇ ਬਹੁਤ ਕੁਛ ਕੀਤਾ। ਮੈਂ ਵੀਡੀਓ ਬਣਾਈ ਸੀ, ਸਪੈਸ਼ਲ ਐਡ ਕਰ ਰਹੀ ਹਾਂ ਇਹਦੇ ਵਿੱਚ ਬਲੌਗ 'ਚ।
ਮਾਰ।
ਖੜ ਜਾ, ਮੈਨੂੰ ਪਰੇ ਹੋ ਜਾਣ ਦੇ।
ਵੈਰੀ ਗੁੱਡ, ਖੇਡੋ ਭਾਈ।
ਯਾਰ।
ਯਾਰ, ਇਹ ਚੱਕ ਬਾਹਰ ਮਾਰੀ ਫਿਰ ਇਹ ਇਹ ਕ੍ਰਿਸ਼ਨੀ ਕ੍ਰਿਸ਼ਨੀ, ਇਹ ਇਹ ਮਾਰੀ ਬਾਹਰ ਮਾਰ।
ਇਹ ਇਹ
ਮੋਸ਼ਨ ਬਣਾਉਂਦਾ ਹਜੇ।
ਮੋਸ਼ਨ ਬਣਾਉਂਦਾ ਹਲੇ।
ਹਜੇ ਮੋਸ਼ਨ ਬਣਾ ਲੈਣ। ਉੱਥੇ ਖੜ ਜਾ, ਉਧਰ ਉਹਦੇ ਕੋਲੇ ਵਗ ਜਾ।
ਜੁਝਾਰ, ਕੀ ਕਰਦੇ ਹੋ?
ਤਾਜ ਕਿੱਥੇ ਐ?
ਤਾਜਵੀਰ ਜੀ ਕਿੱਥੇ ਨੇ?
ਇਹ ਮਾਰੀ ਬਾਹਰ, ਮਾਰੀ ਬਾਹਰ, ਇਹ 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 ਮਾਰੀ।
ਪਾਪਾ ਪਾਪਾ ਪਾਪਾ।
ਪਾਪਾ ਪਾਪਾ, ਅੱਜ ਜੁਝਾਰ ਨੇ ਦੋ ਤਿੰਨ ਵਾਰੀ ਕਿਹਾ ਪਾਪਾ ਪਾਪਾ।
ਆ ਚੱਕ।
ਹੈਨਾ?
ਆਈ ਸਿੱਟ ਦੇ, ਸਿੱਟ ਦੇ ਵਿੱਚ। ਤੂੰ ਫੇਰ ਇਹ ਬੁੜਾ ਜਾ।
ਇਹ ਮਾਰੀ ਫਿਰ ਬਾਹਰ।
ਪਾਪਾ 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 ਪਾਪਾ।
ਬਾਲਾ ਖਰਾਬ ਹੈ ਇਹ। ਪਾਪਾ ਪਾਪਾ, ਉਹ ਤੇਰੀ ਚੱਕ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਕੱਲ ਵੀਡੀਓ ਪਾਈ ਸੀਗੀ ਬਾਈ ਆਪਾਂ, ਆਫਰ ਲਗਾਤੀ ਸਾਰੀ ਗਗਨ ਆਪਾਂ।
ਹੂੰ।
ਇੱਕ ਤਾਂ ਬਈ ਅੱਜ ਆਪਣੀ ਗਗਨ ਆ ਗਈ, ਮਿਲੋ ਸਾਰੇ ਜਣੇ ਠੀਕ ਹੋ ਕੇ। ਇਹਦੀਆਂ ਵੱਡੀਆਂ ਬੜੀਆਂ ਪਥਰੀਆਂ ਸੀ ਤੇ ਹੁਣ ਠੀਕ ਹੋ ਗਈ ਇਹ, ਤੇ ਅੱਜ ਆ ਗਈ ਕਾਫੀ ਦਿਨਾਂ ਬਾਅਦ। ਤੇ ਬਾਕੀ ਬਈ ਜਿਹੜੀਆਂ ਆਪਣੀਆਂ ਆਫਰ ਸੀ, ਆਪਾਂ ਕੱਲ ਕਾਟਨ ਦੇ ਸੂਟਾਂ ਤੇ ਲਗਾਤੀ, ਤੇ ਅੱਜ ਤਾਂ ਕੁੜੀ ਨੇ ਪੇਕਿਆਂ ਨੂੰ ਜਾਣਾ। ਪੰਦਰਾਂ ਅਗਸਤ ਮਨਾਉਣ ਜਾ ਰਹੀ ਹਾਂ ਮੈਂ ਸਕੂਲ 'ਚ, ਸਾਡੇ ਪਿੰਡ ਵਾਲੇ ਸਕੂਲ 'ਚ।
ਵੈਰੀ ਗੁੱਡ। ਸਹੀ ਹੈ।
ਹੂੰ ਤੇ ਅੱਜ ਜਾਣਾ ਗਾ, ਅੱਜ ਦੀਆਂ ਤਿਆਰੀਆਂ। ਪਹਿਲਾਂ ਮੈਂ ਹੈੱਡ ਵਾਸ਼ ਕਰਾ ਕੇ ਆਉਣੀ ਆ, ਫਿਰ ਦੇਖਦੇ ਹਾਂ ਕੀ ਹੇਅਰ ਸਟਾਈਲ ਕਰਨਾ। ਕਰਲ ਕੁਰਲ ਪਵਾਏ ਆਉਣੇ ਆ ਜਾ ਕੇ ਮਾੜੇ ਮੋਟੇ, ਠੀਕ ਲੱਗੂਗਾ ਇੰਨੇ 'ਚ। ਤੇ ਬਾਕੀ ਕੱਲ੍ਹ ਆਪਾਂ ਆਫਰ ਵਾਲਾ ਸੂਟ ਪਾਇਆ ਸੀਗਾ, ਤੇ ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕੀਤੇ ਬਾਈ, ਅੱਗੇ ਤੋਂ ਸ਼ਾਇਦ ਹੀ ਮੈਂ ਪ੍ਰਾਈਜ਼ ਮੈਂਸ਼ਨ ਕਰਾਂ, because ਮੇਰੇ ਪ- ਕਿਉਂਕਿ ਲੋਕਾਂ ਨੂੰ ਪਤਾ ਤਾਂ ਹੁੰਦਾ ਨਹੀਂ ਹੈਗਾ ਵੀ ਕਿਹੜੀ ਚੀਜ਼ ਕਿੰਨੇ ਦੀ ਆਈ ਆ, ਠੀਕ ਆ, ਵਰਕ ਕਿੰਨੇ ਦਾ ਹੋਇਆ, ਦੁਪੱਟਾ ਕਿਹੜਾ ਲੱਗ ਰਿਹਾ ਹੈਗਾ, ਵਰਕ ਕਿਹੜਾ ਹੋ ਰਿਹਾ, ਉਹ ਕਿੰਨੇ ਪ੍ਰਾਈਸ ਤੱਕ ਆ, ਸਟਿਚਿੰਗ ਕਿਹੜੀ ਹੋਊਗੀ, ਡਿਜ਼ਾਈਨਿੰਗ ਵਾਲੀ ਕਿ ਸਿੰਪਲ, ਠੀਕ ਆ। ਲੈਸਾਂ ਦੇ ਪ੍ਰਾਈਸ ਘੱਟ ਲਾਈ ਜਾਂਦੇ ਹੋ, ਠੀਕ ਆ, ਤੁਹਾਨੂੰ ਪਤਾ ਨਹੀਂ ਕੁਛ ਵਾਸਤਾ ਨਹੀਂ ਹੈਗਾ। ਆ ਬੁਟੀਕ ਵਾਲੀਆਂ ਹੀ ਵਿੱਚ ਬੋਲਣ ਆ ਜਾਂਦੀਆਂ ਨੇ। ਤੁਸੀਂ ਆਪਦੇ ਵੇਚ ਲਓ ਨਾ, ਮੇਰੇ ਵਿੱਚ ਕਿਉਂ ਨਹੀਂ ਬੋਲਣਾ?
ਤੁਸੀਂ ਆਪਦੇ ਕੱਪੜੇ ਵੇਚੋ ਯਾਰ। ਮੈਂ ਤੁਹਾਡੇ ਬੁਟੀਕ ਤੇ ਆ ਕੇ ਕਦੇ ਮੈਂਸ਼ਨ ਕੀਤਾ ਵੀ ਆਹ ਸੂਟ ਤਾਂ ਹੀ ਮੈਨੂੰ ਐਨੇ ਦਾ ਨਹੀਂ ਲੱਗਦਾ? ਨਾਲੇ ਬਾਈ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਸਾਰਿਆਂ ਨੂੰ, ਇਹ ਫਰਾਡ ਵੀ ਹੁੰਦੇ ਨੇ ਵਿੱਚ ਵਿੱਚ, ਜਾਣ ਕੇ ਕਹਿ ਦੇਣਗੇ ਤੁਹਾਨੂੰ ਵੀ ਆਹ ਸੂਟ ਅਸੀਂ ਪੰਦਰਾਂ ਸੌ ਦਾ ਕਰਦੇ ਹਾਂ, ਪਵਾ ਕੇ ਪੰਦਰਾਂ ਸੌ ਰੁਪਈਆ ਮੁੜ ਕੇ ਫੁਰਰ ਹੋ ਜਾਣਗੇ, ਮੁੜ ਕੇ ਕੋਈ ਨਹੀਂ ਪੁੱਛਦਾ ਫਿਰ। ਕਾਫੀ ਕੁੜੀਆਂ ਨਾਲ ਇਹ ਫਰਾਡ ਹੋਇਆ ਵੀ ਆ, ਤਾਂ ਆਪਦਾ ਮਾੜਾ ਜਿਹਾ ਧਿਆਨ ਰੱਖਿਆ ਕਰੋ, ਠੀਕ ਹੈ। ਤੇ ਇਹ ਕੱਪੜਿਆਂ ਤੇ ਜਿਹੜੀ ਆਫਰ ਲਾਈ ਆ, ਜਿਹਨੂੰ ਮੇਰਾ ਪ੍ਰਾਈਸ ਸਹੀ ਲੱਗਦਾ ਬਈ ਉਹ ਮੇਰੇ ਤੋਂ ਲੈ ਸਕਦਾ, ਠੀਕ ਹੈ। ਜਿਹਨੂੰ ਲੱਗੂਗਾ ਵੀ ਹਾਂ ਇੰਨੇ ਵਾਲੀ ਚੀਜ਼ ਹੈਗੀ ਆ ਵੀ ਮੈਂ ਲੈ ਲਾਂ, ਤੇ ਜਿਹੜਾ ਨਹੀਂ ਲੈ ਸਕਦਾ ਉਹਦੇ ਨਾਲ ਕੋਈ ਜ਼ਬਰਦਸਤੀ ਨਹੀਂ, ਤੁਸੀਂ ਨਾ ਲਓ। ਤੁਹਾਡੇ ਕਿਹੜਾ ਬਈ ਮੈਂ ਕਿਰਪਾਨ ਧਰੀ ਆ, ਹਨਾ। ਤਾਂ ਜਿਹੜੀਆਂ ਬਸ ਕੁੜੀਆਂ ਕਹਿੰਦੀਆਂ ਸੀ, ਨਾਲੇ ਇੱਕ ਸੌ ਤੀਹ ਵਾਲੀ ਲੈਸ ਮੈਂ ਕਦੇ ਯੂਜ਼ ਨਹੀਂ ਕਰਦੀ, ਮੈਂ ਥੋੜ੍ਹੀ ਜਿਹੀ ਕੋਸਟਲੀ ਲੈਸ ਯੂਜ਼ ਕਰਦੀ ਹਾਂ। ਦੁਪੱਟਾ ਵੀ ਮੈਂ ਵਧੀਆ ਵਾਲਾ ਯੂਜ਼ ਕਰਦੀ ਹਾਂ ਤੇ ਡਾਈ ਮੈਂ ਡਬਲ ਡਾਈ ਕਰਵਾਉਣੀ ਹੁੰਦੀ ਹਾਂ, ਤਾਂ ਉਹ ਸੱਤਰ ਰੁਪਈਆਂ 'ਚ ਨਹੀਂ ਹੁੰਦੀ, ਠੀਕ ਹੈ। ਤੇ ਜਿਹੜਾ ਤੁਸੀਂ ਕਹਿਣੀ ਹੋ ਗਈਆਂ ਵੀ ਸੂਟ ਜਿੰਨੇ ਦਾ ਸੂਟ ਤੁਸੀਂ ਕਿਹਾ ਉਨੇ ਦਾ ਸੂਟ ਨਹੀਂ ਹੁੰਦਾ, ਠੀਕ ਆ। ਤੇ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਵੀ ਲਾ ਲੈਂਦੇ ਵਿੱਚ। ਪੰਦਰਾਂ ਸੌ ਰੁਪਈਆ ਇਕੱਲੇ ਸੂਟ ਦਾ ਦੱਸਤਾ, ਲੈਸ ਦਾ ਦੱਸਤਾ, ਦੁਪੱਟੇ ਦਾ ਦੱਸਤਾ, ਡਾਈ ਦਾ ਦੱਸਤਾ, ਬਸ। ਵਰਕ ਕਿੱਧਰ ਗਿਆ ਬਈ? ਵਰਕ ਦੇ ਪੈਸੇ ਕੌਣ ਦੱਸੂ? ਸਟਿਚਿੰਗ ਦੇ ਪੈਸੇ ਕੌਣ ਦੱਸੂ? ਕਿੰਨੀ ਕਿੰਨੀ ਹੁੰਦੀ ਹੈ ਸਟਿਚਿੰਗ ਡਿਜ਼ਾਈਨਿੰਗ ਵਾਲੇ ਪੀਸ ਦੀ ਕਿੰਨੀ ਹੁੰਦੀ ਆ? ਤੇ ਜਿਹੜੀਆਂ ਸ਼ਰਟ ਤੇ ਲੈਸਾਂ ਲੱਗਣਗੀਆਂ ਉਹਦੀ ਕੌਣ ਦੱਸੂ ਪੇਮੈਂਟ? ਉਹਦੀ ਵੀ ਦੱਸੋ ਨਾ ਫਿਰ, ਉਹਦੀ ਪੇਮੈਂਟ ਕੌਣ ਦੱਸੂਗਾ? ਜੇ ਨਹੀਂ ਪਤਾ ਹੁੰਦਾ ਨਾ ਬੋਲਿਆ ਕਰੋ ਵਿੱਚ, ਮੈਂ ਬਹੁਤ ਵਾਰੀ ਤੁਹਾਨੂੰ ਕਿਹਾ ਗਾ, ਠੀਕ ਹੈ। ਜਿਹਨੇ ਮੇਰੇ ਨਾਲ ਗੱਲ ਕਰਨੀ ਹੈ, ਜਿਹਨੂੰ ਲੱਗਦਾ ਪ੍ਰਾਈਸ ਜ਼ਿਆਦਾ ਘੱਟ ਆ, ਮੇਰੇ ਨਾਲ ਬਾਈ WhatsApp ਤੇ ਗੱਲ ਕਰੋ, ਮੇਰਾ ਕੰਟੈਕਟ ਨੰਬਰ ਦਿੱਤਾ ਹੁੰਦਾ, ਮੈਨੂੰ ਪ੍ਰੋਪਰ ਡਿਟੇਲ 'ਚ ਪੁੱਛੋ ਵੀ ਕਿਹੜੀ ਚੀਜ਼ ਕਿੰਨੇ ਦੀ ਆ, ਮੈਂ ਪ੍ਰੋਪਰ ਦੱਸੂ ਵੀ ਆਹ ਚੀਜ਼ ਇੰਨੇ ਦੀ ਹੈ ਜੀ, ਇਹਦਾ ਮੁੱਲ ਇੰਨਾ ਕਿਉਂ ਆ, ਕਾਹਤੋਂ ਆ। ਹਰ ਇੱਕ ਚੀਜ਼ ਮੈਂ ਮੇਰੇ ਕੋਲ ਪ੍ਰੋਪਰ ਹੁੰਦਾ, ਮੈਂ ਪ੍ਰੋਪਰ ਚੀਜ਼ ਦੱਸੂ ਤੁਹਾਨੂੰ, ਠੀਕ ਹੈ। ਤਾਂ ਇਹ ਨਾ ਕਰਿਆ ਕਰੋ, ਆਪ ਵੀ ਕੰਮ ਕਰਿਆ ਕਰੋ, ਦੂਜੇ ਨੂੰ ਵੀ ਕਰਨ ਦਿਆ ਕਰੋ। ਜੇ ਪੋਜ਼ੀਟਿਵ ਨਹੀਂ ਬੋਲ ਸਕਦੀਆਂ ਤਾਂ ਨੈਗੇਟਿਵ ਵੀ ਨਾ ਬੋਲਿਆ ਕਰੋ ਆ ਕੇ, ਠੀਕ ਹੈ। ਇਹਦੇ ਵਿੱਚ ਇੱਕ ਕੁੜੀ ਨੇ ਇਹੀ ਸਵਾਲ ਪੁੱਛਿਆ ਸੀ, ਇਹਦੇ ਵਿੱਚ ਪੈਂਤੀ ਸੌ ਪੰਜਾਹ ਵਾਲਾ ਕੀ ਹੈ? ਤਾਂ ਸੁਣੋ ਬਾਈ, ਫਰੋਕ ਸੂਟ ਦੀ ਸਟਿਚਿੰਗ ਬਾਰਾਂ ਸੌ ਪੰਜਾਹ, ਗਗਨ ਬਾਰਾਂ ਸੌ ਪੰਜਾਹ ਸਟਿਚਿੰਗ ਹੋ ਗਈ।
ਹਾਂਜੀ। ਹਾਂਜੀ।
ਜਿਹੜਾ ਉਹ ਤੇ ਵਰਕ ਹੋਇਆ ਹੋਇਆ ਸਲਵਾਰ ਤੇ ਤੇ ਬਾਹਾਂ ਤੇ ਹਜ਼ਾਰ ਰੁਪਏ ਦਾ, ਉਹ ਸਾਰਾ ਵਰਕ ਆ। ਕਿੰਨਾ ਹੋ ਗਿਆ? ਬਾਈ ਸੌ ਪੰਜਾਹ, ਬਾਈ ਸੌ ਪੰਜਾਹ ਤੇ ਢਾਈ ਸੌ ਦਾ ਦੁਪੱਟਾ ਔਰਗੈਂਜ਼ਾ ਦਾ,
ਬਾਈ ਸੌ ਪੰਜਾਹ। ਸਾਢੇ ਤੇਈ ਸੌ ਦਾ।
ਸਾਢੇ ਤੇਈ ਸੌ, ਸੌ ਰੁਪਿਆ ਡਾਈ,
ਸੌ ਰੁਪਏ ਡਾਈ ਹੋ, ਸਾਢੇ ਚੌਵੀ ਸੌ ਪੱਚੀ।
ਸਾਢੇ ਚੌਵੀ ਸੌ, ਠੀਕ ਹੈ। ਤੇ ਉਹ 'ਤੇ ਜਿਹੜੀ ਲੈਸ ਲੱਗੀ ਹੈ ਢਾਈ ਸੌ ਦੀ ਲੈਸ,
ਕਿਉਂ ਸਾਢੇ ਚੌਵੀ, ਪੱਚੀ ਸੌ, ਸਾਢੇ ਛੱਬੀ ਸੌ।
ਸਾਢੇ ਛੱਬੀ ਸੌ, ਸਾਢੇ ਛੇ ਸੌ ਦਾ ਸਟੱਫ ਛੇ ਮੀਟਰ,
ਬਸ ਉੱਥੇ ਹੀ ਹੋ ਗਿਆ ਜੀ।
ਸਾਢੇ ਛੱਬੀ ਸੌ ਤੇ ਕਿੰਨਾ ਬਣ ਗਿਆ? ਬੱਤੀ ਸੌ, ਬੱਤੀ, ਤੇਤੀ ਸੌ, ਤੇਤੀ ਸੌ ਬਣ ਗਿਆ, ਠੀਕ ਹੈ।
ਬੱਤੀ ਸੌ, ਤੇਤੀ ਸੌ ਰੁਪਇਆ ਮੰਗਣਾ।
ਤੇਤੀ ਸੌ ਤੋਂ ਬਾਅਦ ਲੈਸ ਦੀ ਲਵਾਈ ਆ ਜਿਹੜੀ ਡੇਢ ਸੌ ਰੁਪਈਆ ਉਹਦਾ,
ਡੇਢ ਸੌ ਰੁਪਈਆ ਉਹਦਾ ਹੁੰਦਾ।
ਚੌਂਤੀ ਸੌ ਪੰਜਾਹ ਰੁਪਏ ਬਣ ਗਏ। ਦੱਸੋ ਹੁਣ ਇਹਦੇ ਵਿੱਚ ਕੀ ਵੱਧ ਲੱਗ ਗਿਆ? ਦੱਸ ਦਿਓ ਮੈਨੂੰ, ਤੁਸੀਂ ਦੱਸ ਦਿਓ ਵੀ ਕੀ ਵੱਧ ਲੱਗਿਆ ਹੈਗਾ। ਸਾਰਾ ਦੱਸਤਾ ਮੈਂ ਤੁਹਾਨੂੰ A to Z। ਹਾਲਾਂਕਿ ਮੈਂ ਕੁਛ ਪ੍ਰਾਈਸ ਘੱਟ ਹੀ ਦੱਸਿਆ ਹੋਊ, ਵੱਧ ਨਹੀਂ ਦੱਸਿਆ, ਮੈਂ ਘੱਟ ਹੀ ਦੱਸਿਆ ਹੋਊਗਾ, ਠੀਕ ਹੈ। ਮੇਰੇ ਕੋਲ ਫੁੱਲ ਸੂਟ ਦੀ ਡਿਟੇਲ ਹੁੰਦੀ ਆ, ਕਾਟਨ ਦੀ ਦੀ ਵੀ, ਦੂਜੇ ਦੀ ਵੀ, ਠੀਕ ਹੈ, ਵੀ ਕਿਹੜੀ ਚੀਜ਼ ਕਿੰਨੇ ਕਿੰਨੇ 'ਚ ਬਣੀ ਆ। ਤਾਂ ਆਪਦੇ ਕੰਮ ਤੱਕ ਕੰਮ ਰੱਖਿਆ ਕਰੋ, ਠੀਕ ਹੈ। ਤੁਸੀਂ ਜੇ ਤੁਹਾਡਾ ਪੰਦਰਾਂ ਸੌ ਦਾ ਵਿਕਦਾ ਤਾਂ ਤੁਸੀਂ ਆਪਦਾ ਪੰਦਰਾਂ ਸੌ ਦਾ ਵੇਚੋ, ਮੇਰੇ ਕਲਾਇੰਟਾਂ ਨੂੰ ਆ ਕੇ ਕਿਉਂ ਕਹਿੰਦੇ ਹੋ, ਠੀਕ ਹੈ। ਕੱਲ੍ਹ ਨੂੰ ਤੁਹਾਡੇ ਵਰਗਾ ਬੰਦਾ ਕੋਈ ਫਰਾਡ ਕਰ ਜੇ ਉਹਨਾਂ ਨਾਲ, ਮੇਰੇ ਕਲਾਇੰਟ ਤਾਂ ਮੈਨੂੰ ਬੋਲਣਗੇ ਨਾ ਆ ਕੇ ਵੀ ਦੀਦੀ ਤੁਹਾਡੇ ਉੱਤੇ, ਪਰ ਉਹਦੇ ਵਿੱਚ ਵੀ ਮੇਰਾ ਤਾਂ ਕੀ ਕਸੂਰ ਆ, ਉਹ 'ਚ ਤੁਹਾਡੇ ਕਸੂਰ ਹੋਣਾ, ਮੇਰਾ ਤਾਂ ਕੋਈ ਕਸੂਰ ਨਹੀਂ ਹੋਣਾ। ਤਾਂ ਮੈਂ ਆਪਦੇ ਕਲਾਇੰਟਸ ਨੂੰ ਕਹਿਣਾ ਚਾਹੁੰਦੀ ਹਾਂ, ਆਪਦੇ ਦੇਖਣ ਵਾਲਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਬਾਈ ਤੁਸੀਂ ਪਲੀਜ਼ ਕਿਸੇ 'ਤੇ ਯਕੀਨ ਨਾ ਕਰਿਓ। ਜਿਹੜਾ ਵੀ ਕੋਈ ਕਹਿੰਦਾ ਤੁਹਾਨੂੰ ਪੰਦਰਾਂ ਸੌ ਸੂਟ ਬਣ ਜੂ, ਚੌਦਾਂ ਸੌ 'ਚ ਬਣ ਜੂ, ਪੈਸੇ ਪਾ ਕੇ ਮੁੜ ਕੇ ਤੁਹਾਨੂੰ ਬਲੌਕ ਕਰ ਦੇਣ, ਤੁਹਾਡੇ ਨਾਲ ਗੱਲ ਨਾ ਕਰਨ, ਤਾਂ ਪਲੀਜ਼ ਰਿਕੁਐਸਟ ਆ, ਠੀਕ ਆ, ਮਾੜਾ ਜਿਹਾ ਧਿਆਨ ਰੱਖਿਓ, ਇਹ ਸਕੈਮ ਵੀ ਚੱਲਦੇ ਹੁੰਦੇ ਨੇ। ਤਾਂ ਤੁਹਾਨੂੰ ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਆ, ਠੀਕ ਹੈ। ਇੱਕ ਵਾਰੀ ਮੇਰੇ ਤੋਂ ਕਨਫਰਮ ਕਰ ਲਿਆ ਕਰੋ ਚੀਜ਼, ਫਿਰ ਤੁਹਾਡੀ ਮਰਜ਼ੀ ਹੈ, ਕਿਤੋਂ ਮਰਜ਼ੀ ਲੈ ਲਓ, ਪਰ ਕਿਸੇ ਦੇ ਚੱਕਰ 'ਚ ਨਾ ਫਸ ਜਿਓ, ਬਸ ਇਹੀ ਕਹਿਣਾ ਸੀ ਬਈ, ਠੀਕ ਹੈ। ਬਾਕੀ ਮੈਨੂੰ ਤੁਹਾਡੇ 'ਤੇ ਮਾਣ ਆ, ਤੁਸੀਂ ਨਹੀਂ ਆਏ ਕਿਸੇ ਦੇ ਚੱਕਰ 'ਚ ਫਸਦੀਆਂ ਛੇਤੀ। ਓਏ ਆਰਿਫ ਵੀਰ ਜੀ ਆਏ ਨੇ ਅੱਜ, ਖੁਸ਼ ਹੋਇਆ ਫਿਰਦਾ ਪੂਰਾ ਵੀ ਆਰਿਫ ਵੀਰ ਆ ਗਿਆ ਮੇਰਾ ਅੱਜ। ਹਾਂ ਹਾਂ ਵੀਰਾ ਖਿਲਾਈ ਜਾਂਦਾ। ਦੇਖੀ ਦੇਖੀ ਗਗਨ, ਗਗਨ ਦੇਖੀ। ਹਾਂਜੀ ਬਾਈ, ਤੇ ਹੁਣ ਆਪਾਂ ਕਰਨਾਗਾ, ਠੀਕ ਆ, ਮੇਕਅਪ। ਮੇਕਅਪ ਕਰਨਾ ਆਪਾਂ ਸਪੈਸ਼ਲ ਜਾਣ ਵਾਸਤੇ ਤੀਜ ਦੇ ਫੰਕਸ਼ਨ ਤੇ, ਜਦੋਂ ਆਪਾਂ ਨੂੰ ਕੋਈ ਇਨਵਾਈਟ ਕਰੇ ਤਾਂ ਉਹ ਹੁਣ ਆਪਾਂ ਮੇਕਅਪ ਕਰਾਂਗੇ। ਮੇਕਅਪ ਕਰਕੇ ਫਿਰ ਆਪਾਂ ਜਾਵਾਂਗੇ, ਠੀਕ ਹੈ, ਰੈਡੀ ਹੋ ਕੇ ਡਿੱਖਾਂ ਨੂੰ। ਹਾਂਜੀ ਬਈ, ਤਾਂ ਸਭ ਤੋਂ ਪਹਿਲਾਂ ਮੇਕਅਪ ਕਰਨ ਵਾਸਤੇ ਪਹਿਲਾਂ ਆਪਾਂ ਟੋਨਰ ਯੂਜ਼ ਕਰਾਂਗੇ। ਹੁਣ ਆਪਾਂ ਥੱਪ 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 ਕਰ ਲਾਂਗੇ। ਪਹਿਲਾਂ ਆਪਾਂ ਥੱਪੜ ਮਾਰ ਲਈਏ, ਫਿਰ ਆ ਕੇ। ਹਾਂਜੀ ਬਈ, ਹੁਣ ਆਪਾਂ ਲਗਾਵਾਂਗੇ ਮੋਇਸਚਰਾਈਜ਼ਰ, ਠੀਕ ਹੈ। ਜਿਹੜਾ ਆਪਾਂ ਬਈ ਟੋਨਰ ਲਗਾਇਆਗਾ ਉਹ ਵੀ ਈਕਲੈਟ ਦਾ ਲਗਾਇਆਗਾ, ਜਿਹੜਾ ਮੋਇਸਚਰਾਈਜ਼ਰ ਆ ਉਹ ਵੀ ਈਕਲੈਟ ਦਾ ਲਗਾਇਆ, ਠੀਕ ਹੈ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਕਰ ਲੈਣੀ ਆ ਮਸਾਜ। ਹਾਂਜੀ ਬਈ, ਤੇ ਦੁਪੱਟਾ ਵੀ ਆਪਣਾ ਆ ਗਿਆ ਤੇ ਹੁਣ ਆਪਾਂ ਯੂਜ਼ ਕਰਨਾਗਾ ਪ੍ਰਾਈਮਰ। ਪ੍ਰਾਈਮਰ ਜਿਹੜਾ ਮੈਂ ਯੂਜ਼ ਕਰ ਰਹੀ ਹਾਂ ਉਹ ਕਰ ਰਹੀ ਹਾਂ ਸਵਿਸ ਬਿਊਟੀ ਦਾ, ਠੀਕ ਹੈ। ਸਵਿਸ ਬਿਊਟੀ ਪ੍ਰਾਈਮਰ ਯੂਜ਼ ਕਰ ਰਹੀ ਹਾਂ ਸਵਿਸ ਬਿਊਟੀ ਦਾ। ਇੱਕ ਤਾਂ ਬਾਈ ਬਹੁਤ ਜ਼ਿਆਦਾ ਲੇਟ ਹੋ ਗਏ ਆਪਾਂ। ਪਹਿਲਾਂ ਮੈਂ ਬਾਗੀ ਸੀ ਹੈੱਡ ਮਾਸਟਰ, ਠੀਕ ਹੈ, ਹੈੱਡ ਵਾਸ਼ ਕਰਵਾਉਣ।
ਸਟੈਂਡ ਜਾ ਉੱਥੇ ਹੀ ਪਿਆ ਗਾ। ਦੂਸਰਾ ਫੋਨ ਮੈਂ ਚਾਰਜ ਲਗਾਇਆ ਹੋਇਆ ਨਾ, ਮੈਂ ਕਿਹਾ ਬਾਅਦ ਚ ਦੇਖਦੇ ਹਾਂ, ਕੋਈ ਨਹੀਂ। ਹਾਂਜੀ, ਲਓ ਜੀ, ਹੁਣ ਆਪਾਂ ਪ੍ਰਾਈਮਰ ਯੂਜ਼ ਕਰ ਲਿਆ। ਹਾਂਜੀ ਬਈ, ਪ੍ਰਾਈਮਰ ਆਪਾਂ ਹੁਣ ਯੂਜ਼ ਕਰ ਲਿਆ। ਤਾਂ ਹੁਣ ਤੁਹਾਨੂੰ ਪਤਾ ਵੀ ਮੇਰੇ ਬਲੈਮਿਸ ਨੇ, ਤਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਕਵਰ ਕਰਨਾ ਗਾ, ਤਾਂ ਕਵਰ ਕਰਾਂਗੇ ਆਪਾਂ ਇਹਦੇ ਨਾਲ, ਠੀਕ ਹੈ, ਰੈੱਡ ਵਾਲੇ ਨਾਲ। ਤਾਂ ਇਹਦੇ ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਕਵਰ ਕਰ ਲਾਂਗੇ ਜਿੱਥੇ ਜਿੱਥੇ ਆਪਣੇ ਡਾਰਕ ਸਰਕਲ ਆ ਜਾਂ ਕੁਛ ਵੀ ਉੱਥੇ ਲਗਾ। ਹਾਂਜੀ, ਹੁਣ ਆਪਾਂ ਇਹਨੂੰ ਕਰ ਲਾਂਗੇ ਬਲੈਂਡਰ ਦੇ ਨਾਲ ਬਲੈਂਡ ਚੰਗੇ ਤਰੀਕੇ ਨਾਲ। ਇੰਨੀ ਉੱਚੀ ਆਵਾਜ਼ 'ਚ ਕਿਹਨੇ ਕਿਹਾ ਸੀ ਮਿਊਜ਼ਿਕ ਲਾਉਣ ਨੂੰ? ਫਿਰ ਤਾਂ ਉੱਠੂ ਗਈ ਜਵਾਕ। ਜਦੋਂ ਜਵਾਕ ਸੌਂ ਗਿਆ ਤਾਂ ਮੇਰਾ ਇਹ ਮੰਨਣਾ ਗਾ ਵੀ ਪਰੇ ਰੱਖ ਦੋ ਫੋਨ ਨੂੰ ਕਿ ਨਹੀਂ। ਲਓ ਬਈ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਰ ਲਿਆ ਬਲੈਂਡ, ਠੀਕ ਆ। ਆਪਾਂ ਕੰਸੀਲਰ ਲਾਇਆ ਸੀ ਜਿਹੜਾ ਔਰੇਂਜ ਕਲਰ ਦਾ, ਤਾਂ ਹੁਣ ਆਪਾਂ ਇਹ 'ਤੇ ਲਗਾਵਾਂਗੇ ਫਾਊਂਡੇਸ਼ਨ। ਫਾਊਂਡੇਸ਼ਨ ਤੁਹਾਨੂੰ ਪਤਾ ਹੀ ਆ ਵੀ ਮੈਂ ਲਾਉਂਗੀ ਮੇਬਲੀਨ ਦਾ। ਰਿੱਕੀ ਬਹੁਤ ਸੋਹਣੇ ਨੇ, ਬਹੁਤ ਸੋਹਣੇ। ਰਿੱਕੀ ਨੇ ਲੈਣੇ ਸ਼ੂ, ਮੈਂ ਹੈਗੀ ਆ ਲੇਟ, ਆਪ ਇਹ ਰੈਡੀ ਬੈਠੇ ਨੇ ਅੱਜ ਤੇ ਮੈਨੂੰ ਹੋਣ ਨਹੀਂ ਦੇ ਰਹੇ ਰੈਡੀ। ਤੇ ਹੁਣ ਆਪਾਂ ਫਾਊਂਡੇਸ਼ਨ ਯੂਜ਼ ਕਰਾਂਗੇ ਬਾਈ, ਠੀਕ ਆ। ਤਾਂ ਫਾਊਂਡੇਸ਼ਨ ਦੇ ਵਿੱਚ ਜਿਵੇਂ ਮੇਰੀ ਸਕਿਨ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਡਰਾਈ ਆ, ਤਾਂ ਇਹਦੇ ਵਿੱਚ ਇੱਕ ਤਾਂ ਮੈਂ ਪ੍ਰਾਈਮਰ ਮਿਕਸ ਕਰੂੰਗੀ, ਠੀਕ ਆ, ਸਵਿਸ ਬਿਊਟੀ ਦਾ ਪ੍ਰਾਈਮਰ ਮਿਕਸ ਕਰ ਲੂੰਗੀ ਤੇ ਇੱਕ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮੋਇਸਚਰਾਈਜ਼ਰ ਐਡ ਕਰ ਲੂੰਗੀ, ਠੀਕ ਹੈ। ਹਾਂਜੀ ਬਈ, ਫਾਊਂਡੇਸ਼ਨ ਆਪਾਂ ਲਗਾ ਲਿਆ ਤੇ ਹੁਣ ਆਪਾਂ ਉਹਦੇ ਨਾਲ, ਠੀਕ ਆ, ਬਲੈਂਡਰ ਦੇ ਨਾਲ ਇਹਨੂੰ ਚੰਗੇ ਤਰੀਕੇ ਨਾਲ ਬਲੈਂਡ ਕਰ ਲੈਣਾ। ਲਓ ਜੀ, ਹੁਣ ਇਹਨੂੰ ਬਲੈਂਡ ਕਰ ਲਈਏ, ਫਿਰ ਆਪਾਂ ਮਿਲਦੇ ਹਾਂ। ਹਾਂਜੀ ਬਈ, ਫਾਊਂਡੇਸ਼ਨ ਆਪਾਂ ਲਗਾ ਲਿਆ ਤੇ ਹੁਣ ਆਪਾਂ ਲਗਾਵਾਂਗੇ ਕੰਸੀਲਰ। ਸੈਵਨ ਆਉਂਦਾ, ਲੈ ਲਓ ਲੈ ਲਓ ਦੋਨੇ ਭੈਣ ਭਰਾ। ਹਾਂਜੀ ਬਈ, ਹੁਣ ਆਪਾਂ ਕੰਸੀਲਰ ਯੂਜ਼ ਕਰ ਲਿਆ, ਇਹਨੂੰ ਕਰ ਲਾਂਗੇ ਸੈੱਟ ਬਲੈਂਡਰ ਦੇ ਨਾਲ। ਹਾਂਜੀ, ਕੰਸੀਲਰ ਆਪਾਂ ਯੂਜ਼ ਕਰ ਲਿਆ ਬਾਈ, ਤੇ ਹੁਣ ਆਪਾਂ ਯੂਜ਼ ਕਰਾਂਗੇ ਕੰਟੂਰ। ਨੱਕ ਨੂੰ ਤਿੱਖਾ ਕਰ ਲਈਏ ਮਾੜਾ ਜਿਹਾ। ਹਾਂਜੀ ਬਈ, ਤੇ ਹੁਣ ਆਪਾਂ ਕੰਟੂਰ ਕਰ ਲਿਆ, ਠੀਕ ਆ, ਤੇ ਹੁਣ ਆਪਾਂ ਕਰਾਂਗੇ ਬਲਸ਼। ਬਲਸ਼ ਯੂਜ਼ ਕਰਾਂਗੇ। ਲਓ ਬਈ, ਬਲਸ਼ ਵੀ ਆਪਾਂ ਯੂਜ਼ ਕਰ ਰਹੇ, ਥੋੜਾ ਹੀ ਯੂਜ਼ ਕੀਤਾ ਕਿਉਂਕਿ ਮੈਨੂੰ ਪਤਾ ਮੇਰੇ ਪਿਓ ਦਾ, ਜੇ ਮੇਰੇ ਡੈਡੀ ਨੇ ਮੈਨੂੰ ਐਂ ਕਹਿਤਾ ਨਾ ਵੀ ਆਹ ਕੀ ਕੀਤਾ ਕੁੜੀਏ, ਮੇਰੇ ਉੱਥੇ ਹੀ ਸਾਰਾ ਮੇਕਅਪ ਉੱਡ ਜਾਣਾ, ਕਿ ਨਹੀਂ ਰਿੱਕੀ? ਹੈਂ? ਹੁਣ ਆਪਾਂ ਹਲਕਾ ਜਿਹਾ ਹਾਈਲਾਈਟਰ ਯੂਜ਼ ਕਰਾਂਗੇ।
ਲੋ ਬਈ, ਆਪਣੇ ਇਹ ਵਾਲਾ ਮੇਕਅਪ ਹੋ ਗਿਆ ਸਾਰਾ ਕੰਪਲੀਟ। ਹੁਣ ਆਪਣੀ ਆ ਗਈ ਆਈਬ੍ਰੋ ਦੀ ਵਾਰੀ। ਹਾਂਜੀ ਬਈ, ਤਾਂ ਹੁਣ ਆਪਾਂ ਸਾਰਾ ਮੇਕਅਪ ਆਪਣਾ ਡਨ ਹੋ ਗਿਆ। ਹੁਣ ਆਪਣੀ ਆ ਗਈ ਆਈਬ੍ਰੋ ਦੀ ਵਾਰੀ। ਆਈਬ੍ਰੋ ਦੀ ਪੈਨਸਲ ਪੈਨਸਲ ਜਿਹੜੀ ਯੂਜ਼ ਕਰ ਰਹੀ ਹਾਂ ਮੈਂ ਲੋਰੀਅਲ ਦੀ ਕਰ ਰਹੀ ਹਾਂ।
ਬਾਲੀ
ਲੋ ਬਈ, ਆਪਾਂ ਠੀਕ ਆ ਉਹ ਕਰ ਲਿਆ, ਆਈਬ੍ਰੋ ਸੈੱਟ ਕਰ ਰਹੀ। ਮੈਨੂੰ ਹੀ ਕਾਹਲੀ ਸੀ ਬਾਹਲੀ ਰਿੱਕੀ ਨਾਲ ਵਿਆਹ ਕਰਾਉਣ ਦੀ, ਰਿੱਕੀ ਨੂੰ ਨਹੀਂ ਸੀ ਕਾਹਲੀ ਮੇਰੇ ਨਾਲ ਵਿਆਹ ਕਰਾਉਣ ਦੀ। ਲਓ ਬਈ, ਹੁਣ ਆਪਾਂ ਮਸਕਾਰਾ ਲਗਾ ਲਿਆ, ਠੀਕ ਆ। ਮਸਕਾਰਾ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਹੋਇਆ ਕਿਹੜਾ ਗਾ। ਮਸਕਾਰਾ ਆਪਾਂ ਯੂਜ਼ ਕਰ ਲਿਆ। ਹੁਣ ਆਪਣੀ ਵਾਰੀ ਆ ਗਈ ਲਿਪਸਟਿਕ ਦੀ। ਲਓ ਬਈ, ਹੁਣ ਆਪਾਂ ਲਿਪਸਟਿਕ ਯੂਜ਼ ਕਰਨੀ ਹੈ, ਠੀਕ ਆ। ਇੱਕ ਮਿੰਟ, ਯੂਜ਼ ਕਰਕੇ ਫਿਰ ਦਿਖਾਉਣੀ ਹੈ। ਨਹੀਂ ਨਹੀਂ, ਪ੍ਰਾਹੁਣਾ ਪ੍ਰਾਹੁਣਾ ਹੀ ਹੁੰਦਾ, ਨਵਾਂ ਹੀ ਹੁੰਦਾ। ਸਮਾਂ ਦੀ ਜਦੋਂ ਪ੍ਰਾਹੁਣਾ ਫੁੱਫੜ ਬਣ ਜੇ ਫਿਰ ਉਹਦੀ ਜ਼ਿਆਦੀ ਧੌਂਸ ਹੁੰਦੀ ਹੈ ਨਾ ਬਈ। ਹਾਂਜੀ ਬਈ, ਤੇ ਹੁਣ ਆਪਾਂ ਮੇਕਅਪ ਆਪਣਾ ਸਾਰਾ ਕੰਪਲੀਟ ਹੋ ਗਿਆ। ਹੁਣ ਆਪਾਂ ਇਹ ਤੇ ਸ਼ਾਈਨ ਸਪਰੇਅ ਆ ਜਿਹੜੀ ਉਹ ਯੂਜ਼ ਕਰਨੀ ਆ। ਲਓ ਬਈ, ਹੁਣ ਆਪਾਂ ਸਪਰੇਅ ਯੂਜ਼ ਕਰਨੀ ਆ, ਠੀਕ ਆ। ਲਓ ਬਈ, ਸਪਰੇਅ ਆਪਾਂ ਯੂਜ਼ ਕਰ ਲਈ। ਹੁਣ ਇਹਨੂੰ ਥੋੜਾ ਜਿਹਾ ਸੁੱਕਣ ਦਿਓ ਤੇ ਹੁਣ ਫਿਰ ਮੈਂ ਤੁਹਾਨੂੰ ਫਾਈਨਲ ਲੁੱਕ ਹੇਅਰ ਸਟਾਈਲ ਬਣਾ ਕੇ ਦਿਖਾਉਣੀ ਆ। ਜੁਐਲਰੀ ਵਗੈਰਾ ਆਪਾਂ ਪਾ ਲਈਏ। ਹਾਂਜੀ ਬਈ, ਤੇ ਸੂਟ ਆਪਾਂ ਪ੍ਰੋਪਰ ਵੀਅਰ ਕਰ ਲਿਆ, ਠੀਕ ਆ। ਉਹਦੇ ਨਾਲ ਹੀਲ ਵੀਅਰ ਕੀਤੀ ਆ। ਮੈਂ ਤੁਹਾਨੂੰ ਸੂਟ ਦੀ ਫੋਟੋ ਦਿਖਾ ਦਿੰਨੀ ਆ। ਆਜੋ ਰਿੱਕੀ, ਮੇਰੇ ਨਾਲ ਖੜੋ ਇੱਧਰ। ਸੂਟ ਬਈ ਮੈਂ ਪ੍ਰੋਪਰ ਹੈਂਡ ਵਰਕ ਵਾਲਾ ਪਾਇਆਗਾ, ਠੀਕ ਆ।
ਤੇਰਾ ਖੱਬਾ।
ਟਿਸ਼ੂ ਸਿਲਕ ਤੇ ਜਿਹੜਾ ਇਹ ਬਣਿਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਸੂਟ ਆ, ਆਰਡਰ ਕਰ ਸਕਦੇ ਹੋ। ਦੁਪੱਟਾ ਇਹਦੇ ਨਾਲ ਆਗਾ, ਦੁਪੱਟੇ ਦੇ ਵਿੱਚ ਵੀ ਸਾਰੇ ਚ ਹੈਂਡ ਵਰਕ ਆ ਤੇ ਆਪਾਂ ਹੀਲ ਪਾਈ ਆ ਆਹ ਵਾਲੀ। ਕਿਉਂ ਰਿੱਕੀ, ਮੇਰੀ ਚੁੰਨੀ ਨਾ ਤੋੜ ਦਿਓ। ਬਾਕੀ ਤੁਹਾਨੂੰ ਫੋਟੋਜ਼ ਵੀਡੀਓਜ਼ ਇਹਦੀਆਂ ਮਿਲ ਜਾਣਗੀਆਂ ਇੰਸਟਾਗ੍ਰਾਮ ਤੇ।
ਇੱਕ ਨਵੀਂ ਗੱਲ ਸੁਣੋ, ਅੱਜ ਪਤਾ ਲੱਗੀ ਚੁੰਨੀ ਟੁੱਟਦੀ ਹੁੰਦੀ ਹੈ।
ਮਤਲਬ ਚੁੰਨੀ ਦੀ ਲੈਸ ਨਾ ਤੋੜ ਦਿਓ। ਬਾਕੀ ਹੁਣ ਆਪਾਂ ਬਈ ਹੇਅਰ ਸਟਾਈਲ ਕਰ ਲਈਏ ਤੇ ਈਅਰਿੰਗਸ ਵਗੈਰਾ ਪਾ ਲਈਏ, ਫਿਰ ਮਿਲਦੇ ਹਾਂ।
ਸੂਟ ਸਵਾਉਣ ਲਈ ਕੰਟੈਕਟ ਕਰੋ ਰਣਵਿੰਦਰ ਸਿੰਘ ਸੀਨੀਅਰ।
ਨਵਾਂ ਟੇਲਰ ਆ ਇਹ।
ਹੁਣ ਅਸੀਂ ਜੈਂਟਸ ਟੇਲਰ ਰੱਖ ਲਿਆ। ਦੀਦੀ
ਨਹੀਂ ਗਗਨ, ਸਿੱਧਾ ਕਿਵੇਂ ਜਾਊ ਇਹ?
ਹੈ?
ਐ ਸਿੱਧਾ ਕਿਵੇਂ ਐ ਰੱਖਾਂ?
ਸਿੱਧਾ ਰੱਖੋ। ਹਾਂ।
ਗਗਨ, ਰਿੱਕੀ, ਮਾੜਾ ਦੱਸੋ ਵੀ ਕਿਹੜਾ ਈਅਰਿੰਗ ਪਾਵਾਂ ਇਹਨਾਂ ਦੋਨਾਂ ਚੋਂ?
ਆ ਕੀ ਹੋ ਗਿਆ?
ਇੱਧਰ ਟੇਲਰ ਮੈਂ ਦੇਖ ਰਹੀ ਸੀ ਨਾ।
ਈਅਰਿੰਗ ਕਿਹੜਾ ਪਾਵਾਂ? ਇੱਧਰ ਕਰਕੇ ਕੈਮਰਾ 'ਚ। ਈਅਰਿੰਗ ਕਿਹੜਾ ਪਾਵਾਂ? ਆ ਆ ਪਾਵਾਂ ਜਾਂ ਆ ਪਾਵਾਂ?
ਇੱਧਰ ਲੈ ਸੋਹਣਾ ਲੱਗਦਾ ਵਾਲਾ।
ਆ ਜ਼ਿਆਦਾ ਸੋਹਣੇ ਲੱਗਦੇ, ਇਹ ਪਾਵਾਂ ਵੀ ਸੂਟ ਨਾਲ ਮੈਚ ਹੁੰਦੇ ਆ, ਹਨਾ?
ਹਾਂ। ਹੂੰ।
ਦੇਖਿਓ ਰਿੱਕੀ, ਰਿੱਕੀ ਤੋਂ ਪੁੱਛ ਲੈਣੇ ਇੱਕ ਵਾਰੀ ਪ੍ਰੋਪਰ।
ਨਾਲੇ ਛੋਟੇ ਥੋੜੇ ਜਿਹੇ।
ਬਹੁਤ ਭੈੜੇ ਲੱਗਦੇ ਇੱਧਰਲੇ ਤਾਂ।
ਆ ਵਧੀਆ ਨੀ ਲੱਗਦੇ?
ਹਾਂ, ਉਹ ਕੋਈ ਨਹੀਂ ਹੈਗਾ ਪਤਾ।
ਬਸ ਆ ਪਾ ਲਾਂ ਫਿਰ, ਠੀਕ।
ਇੱਧਰ ਕੱਪੜੇ ਕੁੱਪੜੇ ਸਿਉਂ ਕੇ ਆ ਗਏ।
ਹਾਂ, ਸੂਟ ਨਾਲ ਹੀ ਜਾਂਦੇ ਜਮਾ
ਇੱਕ ਮਿੰਟ ਦੀ ਸੂਟ ਸਿਉਂਦੇ ਨੇ।
ਹੈ ਰਿੱਕੀ ਤਾਂ ਇੱਕ। ਲਓ ਬਾਈ, ਫਾਈਨਲ ਲੁੱਕ ਤੁਸੀਂ ਮੇਰੀ ਦੇਖ ਸਕਦੇ ਹੋ, ਠੀਕ ਹੈ। ਬਾਕੀ ਇੱਥੇ ਨਾ ਅੰਦਰ ਹਨੇਰਾ ਜਿਹਾ ਲੱਗੀ ਜਾਂਦਾ ਗਾ। ਆਹ ਸੂਟ ਪਾਇਆ ਬਾਈ ਆਪਾਂ ਸਪੈਸ਼ਲ, ਠੀਕ ਹੈ। ਪੈਰਾਂ 'ਚ ਹੀਲ, ਸਟ੍ਰੇਟ ਸਲਵਾਰ ਨਾਲ ਸ਼ਰਟ, ਠੀਕ ਹੈ। ਤੇ ਦੁਪੱਟਾ ਪਿਓਰ ਔਰਗੈਂਜ਼ਾ ਦਾ ਗਾ ਤੇ ਦੁਪੱਟੇ ਦੇ ਵਿੱਚ ਵੀ ਜਿਹੜਾ ਹੈਗਾ ਗਾ ਹੈਂਡ ਵਰਕ ਕੀਤਾ ਹੋਇਆ ਗਾ। ਤੇ ਅੱਜ ਆਪਾਂ ਜਾਂਦੇ ਹਾਂ ਡਿੱਖਾਂ ਨੂੰ, ਠੀਕ ਹੈ। ਹੁਣ ਮਿਲਦੇ ਹਾਂ ਆਪਾਂ ਡਿੱਖਾਂ ਜਾ ਕੇ। ਅਸੀਂ ਹੋ ਗਏ ਹਾਂ ਰੈਡੀ। ਤੇ ਹੇਅਰ ਆਪਾਂ ਓਪਨ ਕਰ ਲਿਆ। ਜਦੋਂ ਆਪਾਂ ਨੂੰ ਐਵੇਂ ਜੇ ਲੱਗੂਗਾ ਵੀ ਜ਼ਿਆਦਾ ਗਰਮੀ ਆ ਰਹੀ ਹੈ ਤਾਂ ਆਪਾਂ ਪੋਨੀ ਕਰ ਲਾਂਗੇ ਜਾਂ ਕਲੈਚਰ ਲਾ ਲਾਂਗੇ, ਉਹ ਚੀਜ਼ ਚੱਕ ਲੈਂਦੇ ਆਪਾਂ ਨਾਲ। ਹਾਂਜੀ ਬਈ, ਤਾਂ ਰਾਜੂ ਨੂੰ ਆਪਾਂ ਬਿਠਾ ਲਿਆ ਸੀ, ਉਹ ਆਪਦੇ ਭਾਂਜੇ ਨਾਲ ਖੇਡ ਰਹੀ ਆ ਥੋੜੀ ਜੀ। She is very shy.
ਸਾਈ ਨਹੀਂ ਉਹ ਮੇਰਾ ਮੂੰਹ ਖਰਾਬ ਆ।
ਕਹਿੰਦੇ ਉਹ ਸ਼ਾਈ ਨਹੀਂ, ਉਹ ਕਹਿੰਦੀ ਮੇਰਾ ਮੂੰਹ ਖਰਾਬ ਆ। ਤੇ ਹੁਣ ਆਪਾਂ ਬਈ ਇੱਥੋਂ ਨਿਕਲ ਚੁੱਕੇ ਆ, ਠੀਕ ਆ। ਮੈਨੂੰ ਲੱਗਦਾ ਅੱਜ ਵਾਲਾ ਬਲੌਗ ਫਿਰ ਜ਼ਿਆਦਾ ਲੰਬਾ ਹੋ ਜਾਣਾ ਨਾ ਰਿੱਕੀ, ਜੇ ਆਪਾਂ ਤੀਆਂ ਦੀਆਂ ਕਲਿੱਪਾਂ ਵਿੱਚ ਲਵਾਂਗੇ, ਮਤਲਬ ਕਿ ਸਾਰੇ ਫੰਕਸ਼ਨ ਦੀਆਂ, ਫੰਕਸ਼ਨ ਦੀ ਜਿਹੜੀ ਬਲੌਗ ਆ, ਫੰਕਸ਼ਨ ਦਾ ਜਿਹੜਾ ਸਾਰਾ ਹੈਗਾ ਉਹ ਆਪਾਂ ਅਲੱਗ ਸ਼ੂਟ ਕਰ ਲਾਂਗੇ। ਤਾਂ ਅੱਜ ਆਪਾਂ ਡਿੱਖਾਂ ਤੱਕ ਬਣਾ ਲਾਂਗੇ ਜਿੰਨਾ ਵੀ ਬਲੌਗ ਬਣਾਉਣਾ ਹੋਇਆ, ਹਨਾ ਰਿੱਕੀ? ਅੱਜ ਰਿੱਕੀ ਸਾਡੇ ਸਾਰੇ ਬੱਚਿਆਂ ਨੂੰ ਬੁਲਾ ਰਹੇ ਆ ਜਿਹੜੇ ਜਿਹੜੇ ਮਤਲਬ ਕਿ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਏ ਆ। ਜਿਵੇਂ ਮੈਂ ਆਪਦਾ ਬਿਜ਼ਨਸ ਚਲਾਇਆ ਹਨਾ, ਵੀ ਚਲੋ ਠੀਕ ਆ, ਜੌਬ ਲਈ ਵੀ ਟਰਾਈ ਕੀਤਾ, ਜੌਬ ਨੂੰ ਸਾਈਡ ਤੇ ਰੱਖ ਕੇ ਮੈਂ ਬਿਜ਼ਨਸ ਚਲਾਇਆ, ਬੁਟੀਕ ਚਲਾਇਆ, ਠੀਕ ਹੈ, ਜਿਹਦੇ ਵਿੱਚ ਆਪਾਂ ਕਾਮਯਾਬ ਵੀ ਹੋਏ। ਤੇ ਜਿਹੜੇ ਬੱਚਿਆਂ ਨੇ ਜੌਬ ਉਹ ਕੀਤੀ ਆ ਜਾਂ ਆਪਦੀ ਲਾਈਫ ਦੇ ਵਿੱਚ ਕੁਛ ਨਾ ਕੁਛ ਬਣੇ ਆ, ਮਤਲਬ ਕਿ ਆਪਦੇ ਨਾਮ ਤੇ ਕੁਛ ਨਾ ਕੁਛ ਬਣਾਇਆ ਗਾ ਹਨਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕਰ ਰਹੇ ਆ। ਜਿਵੇਂ ਮੈਂ ਮਿਸਿਸ ਰਾਇਲ ਪੰਜਾਬਣ ਚ ਗਈ ਸੀ, ਉੱਥੇ ਵੀ ਆਪਾਂ ਠੀਕ ਆ, ਮਤਲਬ ਉਹਦੇ ਵਿੱਚ ਵੀ ਮੈਂ ਫਸਟ ਰਨਰ ਅਪ ਸੀਗੀ ਨਾ, ਹਾਂ, ਉਹਦੇ ਵਿੱਚ ਵੀ, ਉਹਦੇ ਕਰਕੇ ਵੀ ਤਾਂ ਸਾਰਿਆਂ ਨੂੰ ਐਵੇਂ ਆ ਵੀ ਜਿੰਨੇ ਵੀ ਪਿੰਡ ਦੇ ਬੱਚੇ ਬੱਚੇ ਆਪਦੇ ਪੈਰਾਂ ਤੇ ਖੜੇ ਹੋਏ ਨੇ, ਵੀ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਨਾ ਅੱਜ। ਰਿੱਕੀ ਜੀ, ਤੁਹਾਡੀ ਵਾਈਫ ਨੂੰ ਅੱਜ ਤਾਂ ਬੁਲਾਇਆ ਗਾ। ਪਹਿਲਾਂ ਵੀ ਬਈ ਜਦੋਂ ਮਤਲਬ ਕਿ ਅਸੀਂ ਪਲੱਸ ਵਨ ਪਲੱਸ ਟੂ ਚ ਕਿਸੇ ਹੋਰ ਸਕੂਲ ਚ ਲੱਗ ਗਏ ਸੀ ਪੜ੍ਹਨ, ਤਾਂ ਜਿਵੇਂ ਟੈਂਥ ਦੇ ਵਿੱਚੋਂ ਜਿਹੜੇ ਜਿਹੜੇ ਬੱਚੇ ਫਸਟ ਸੈਕਿੰਡ ਥਰਡ ਆਏ ਸੀ, ਠੀਕ ਆ, ਸਾਨੂੰ ਉਦੋਂ ਵੀ ਸਾਰਿਆਂ ਨੂੰ ਸਨਮਾਨਿਤ ਕੀਤਾ ਸੀ ਰਿੱਕੀ, ਟਰੋਫੀ ਦਿੱਤੀ ਸੀ। ਤੇ ਮੈਂ ਤਾਂ ਪਹਿਲਾਂ ਤੋਂ ਹੀ ਪਾਰਟੀਸਪੇਟ ਕਰਦੀ ਸੀ ਜਿੰਨੇ ਵੀ ਮੇਰੇ ਸਕੂਲ 'ਚ ਫੰਕਸ਼ਨ ਹੁੰਦੇ ਸੀ। ਕੇਰਾ ਦਾ ਰਿੱਕੀ, ਮੈਂ ਸਿਕਸਥ ਕਲਾਸ 'ਚ ਸੀਗੀ, ਮੈਂ ਬੁੜੀ ਬਣੀ ਸੀਗੀ ਪੰਦਰਾਂ ਅਗਸਤ ਤੇ, ਉਹ ਮੈਂ ਐਨਕ ਲਾ ਕੇ ਬੇਬੇ ਬਣੀ ਸੀਗੀ ਉਦੋਂ ਗਿੱਧੇ 'ਚ। ਮਤਲਬ ਕਿ ਮੈਂ ਪਹਿਲਾਂ ਤੋਂ ਹੀ ਪਾਰਟੀਸਪੇਟ ਕਰਦੀ ਸੀ, ਪਹਿਲਾਂ ਤੋਂ ਹੀ ਬੋਲਡ ਆ ਮੈਂ, ਤਾਂ ਹੀ ਸ਼ਾਇਦ ਮੈਂ ਅੱਜ ਆਪਦਾ ਬਿਜ਼ਨਸ ਚਲਾ ਲਿਆ। ਤੇ ਤਾਂ ਕਰਕੇ ਸਾਡੇ ਪ੍ਰਿੰਸੀਪਲ ਸਰ ਤੇ ਸਾਡੀ ਪੰਚਾਇਤ ਨੇ ਪਿੰਡ ਦੀ ਨੇ ਘਰੇ ਵੀ ਆ ਕੇ ਗਏ ਸੀਗੇ, ਕਹਿੰਦੇ ਭਈ ਵੀ ਕੁੜੀਆਂ ਨੂੰ ਜ਼ਰੂਰ ਕਿਹੋ ਵੀ ਉਹ ਜ਼ਰੂਰ ਆਵੇ। ਤਾਂ ਕਰਕੇ ਅੱਜ ਆਪਾਂ ਡਿੱਖਾਂ ਚੱਲੇ ਆ, ਠੀਕ ਹੈ, ਜਿਹੜਾ ਉੱਥੇ ਹੈਗਾ ਉਹਨਾਂ ਨੇ ਫੰਕਸ਼ਨ ਰੱਖਿਆ ਗਾ ਤੇ ਉੱਥੇ ਆਪਾਂ ਨੂੰ ਇਨਵਾਈਟ ਕੀਤਾ ਤੇ ਆਪਾਂ ਉੱਥੇ ਜਾ ਰਹੇ ਹਾਂ। ਲੋ ਬਈ, ਆਪਾਂ ਪਹੁੰਚ ਗਏ ਰਾਮਪੁਰੇ। ਸਾਨੂੰ ਲੱਗਦਾ ਰਾਮਪੁਰਾ ਮੰਡੀ ਲੱਗਦੀ ਰਿੱਕੀ ਸਾਨੂੰ ਸ਼ਹਿਰ।
ਓਏ ਜੁਝਾਰ, ਇਧਰ ਦੇਖੋ। ਚਾਤੀ ਚਾਤੀ, ਕਿੱਥੇ ਜਾਂਦੇ ਹੋ? ਨਾਨੇ ਪਿੰਡ ਜਾਂਦੇ ਹੋ ਤੁਸੀਂ? ਤੁਸੀਂ ਨਾਨਕੇ ਜਾਂਦੇ ਹੋ? ਨਾਨੇ ਪਿੰਡ ਜਾਵਾਂ ਕਹਿੰਦਾ। ਹਾਂ, ਨਾਨੇ ਪਿੰਡ ਜਾਵਾਂਗੇ, ਦਹੀਂ ਪਕੌੜੇ ਖਾਵਾਂਗੇ, ਠੀਕ ਹੈ। ਸਾਰਾ ਜ਼ੋਰ ਲਈ ਜਾਂਦਾ। ਪਾ ਰਿੱਕੀ, ਪਾ ਪਾਪਾ। ਕੱਲ ਬਈ ਰਿੱਕੀ ਬਹੁਤ ਖੁਸ਼ ਸੀ ਕੱਲ, ਕਿਉਂਕਿ ਜੁਝਾਰ ਨੇ ਹਾਂ ਪਾਪਾ ਪਾਪਾ ਇਹ ਕਿਹਾ ਕੱਲ ਜੁਝਾਰ ਨੇ।
ਇਹਨੇ ਦਸ ਗਿਆਰਾਂ ਦੀ ਗਿਆ।
ਮੰਮੀ ਨਹੀਂ ਕਿਹਾ, ਦੇਖ ਲਓ ਮੰਮੀ ਸਾਰਾ ਦਿਨ ਸਾਂਭਦੀ ਹੈ, ਪਾਪਾ ਕਿਹਾ। ਫਿਰ ਰਿੱਕੀ ਨੇ ਮੇਰੇ ਤੇ ਹਵਾ ਕੀਤੀ।
ਨਹੀਂ, ਐ ਵੀ ਕਹਿੰਦਾ ਹੁੰਦਾ ਮੰਮਾ ਮੰਮਾ।
ਉਹ ਤਾਂ ਮੰਮਾ ਕਹਿੰਦਾ ਹੁੰਦਾ ਵੀ ਕੁਝ ਖਾਣਾ।
ਤੇ ਮੈਂ ਕਰਦਾ ਜਿਵੇਂ ਤੇ ਗਲ ਚ ਫਸਿਆ ਹੁੰਦਾ।
ਹਾਂ, ਲੋ ਬਈ ਆਪਾਂ ਪਹੁੰਚ ਗਏ ਡਿੱਖ ਵਾਲੇ ਰਾਹ ਤੇ, ਹਨਾ? ਡਿੱਖ ਵਾਲੇ ਰਾਹ ਤੇ ਪਹੁੰਚ ਗਏ, ਜਿਹੜਾ ਸਾਡਾ ਢੱਡਿਆਂ ਤੋਂ ਪਿੰਡ ਨੂੰ ਰਾਹ ਮੁੜਦਾ ਗਾ ਡਿੱਖਾਂ ਨੂੰ। ਪੂਰਾ ਘੰਟਾ ਲੇਟ ਆ ਰਾਜੂ ਆਪਾਂ।
ਦੋ ਵਜੇ ਸ਼ੁਰੂ ਕਰਨਾ ਸੀ।
ਹਾਂ
ਮੈਂ ਤਾਂ ਸ਼ੁਰੂ ਵੀ ਲੇਟ ਹੀ ਹੋਇਆ।
ਹਾਂ, ਇਹ ਵੀ ਚੀਜ਼ ਹੈ, ਸ਼ੁਰੂ ਵੀ ਲੇਟ ਹੀ, ਪਰ ਸ਼ੁਰੂ ਹੋ ਗਿਆ ਹੋਣਾ ਪੱਕਾ। ਚੱਲ ਕੋਈ ਨਹੀਂ।
ਹੁਣ ਕਿੱਧਰ
ਲੋ ਬਈ ਆਪਾਂ ਡਿੱਖਾਂ ਪਹੁੰਚ ਗਏ ਤੇ ਹੁਣ ਆਪਾਂ ਜਾਣਾਗਾ ਸਿੱਧਾ ਘਰੇ।
ਹੈ? ਆਏ ਕੋਲੇ।
ਘਰ ਤੋਂ ਬਾਅਦ ਜਾਵਾਂਗੇ ਆਪਾਂ। ਇਹ ਰਸਤਾ ਤੁਸੀਂ ਐ ਨਾ ਸੋਚੇ ਵੀ ਇਹ ਰਿੱਕੀ ਨੂੰ ਸਹੁਰਿਆਂ ਦਾ ਘਰ ਦਾ ਰਸਤਾ ਨਹੀਂ ਪਤਾ। ਇਹ ਅਸੀਂ ਕਿਸੇ ਨੂੰ ਬਿਠਾਉਣਾਗਾ ਤਾਂ ਰਸਤਾ ਦੱਸ ਰਹੀ ਆ ਰਾਜੂ ਉਹਨਾਂ ਦੇ ਘਰ ਦਾ। ਹੁਣ ਆਪਾਂ ਮਿਲਦੇ ਆ ਘਰੇ ਜਾ ਕੇ। ਹਾਂਜੀ ਬਈ, ਤਾਂ ਹੁਣ ਆਪਾਂ ਚੱਲੇ ਆ, ਠੀਕ ਆ, ਸਕੂਲ ਦੇ ਵਿੱਚ, ਠੀਕ ਹੈ। ਤੇ ਫਿਰ ਅੱਜ ਜਿਹੜਾ ਹੈਗਾ ਆਪਾਂ ਡਿੱਖਾਂ ਪਹੁੰਚ ਗਏ। ਵਲੌਗ ਜ਼ਿਆਦਾ ਲੰਬਾ ਹੋ ਜਾਣਾ, ਸੋ that's why ਆਪਾਂ ਜਿਹੜਾ ਦੂਸਰਾ ਵਲੌਗ ਆ ਉਹ ਬਾਅਦ ਚ ਕੰਟੀਨਿਊ ਕਰਾਂਗੇ। ਅੱਜ ਜਿਹੜਾ ਇਹ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ ਹਾਂਜੀ।
ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye, thank you. ਹਾਂਜੀ ਬਈ, ਤੇ ਘਰੇ ਬਹੁਤ ਲੇਟ ਪਹੁੰਚੇ ਆਪਾਂ ਕੱਲ, ਬਟ ਪਹੁੰਚ ਗਏ, ਚਲੋ ਵਧੀਆ ਗੱਲ ਆ ਵੀ ਪਹੁੰਚ ਗਏ ਅਸੀਂ ਟਾਈਮ ਨਾਲ। ਤੇ ਫੰਕਸ਼ਨ ਜਿਹੜਾ ਹੈਗਾ ਕੱਲ ਵਲੌਗ ਪਾਇਆ ਨਹੀਂ ਗਿਆ, ਠੀਕ ਹੈ। ਤਿਆਰੀ ਤਿਊਰੀ ਸਾਰੀ ਅੱਜ ਵਾਲੇ ਵਲੌਗ ਦੇ ਵਿੱਚ ਹੋਊਗੀ, ਤੁਸੀਂ ਦੇਖ ਲਿਆ ਹੋਣਾ ਸਾਰਿਆਂ ਨੇ। ਤੇ ਜਿਹੜਾ ਤੀਆਂ ਦਾ ਫੰਕਸ਼ਨ ਸੀ ਸਾਰਾ ਕਾਹਦੇ ਵਿੱਚ ਦਿਖਾਇਆ ਗਾ, ਜਿੰਨਾ ਵੀ ਫੰਕਸ਼ਨ ਸੀਗਾ ਕਿਵੇਂ ਕੀਤਾ, ਠੀਕ ਆ। ਪੇਕਿਆਂ ਦੇ ਪਿੰਡ ਪਹਿਲੀ ਵਾਰ ਤੀਆਂ ਤੇ ਗਏ ਸੀ, ਹਿਚਕੀ ਲੱਗੀ ਹੋਈ ਹੈ। ਤੇ ਉਹ ਸਾਰਾ ਬਈ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖੋਗੇ, ਜਿਹੜਾ ਅਗਲਾ ਵਲੌਗ ਹੋਊਗਾ ਜ਼ਰੂਰ ਦੇਖਿਓ। ਉਹਦੇ ਵਿੱਚ ਤੁਹਾਨੂੰ ਕੁੜੀਓ ਬਹੁਤ ਕੁਝ ਸਿੱਖਣ ਸਿੱਖਣ ਨੂੰ ਮਿਲੂਗਾ। ਜ਼ਰੂਰ ਲਾਈਫ ਦੇ ਵਿੱਚ ਅੱਗੇ ਵਧਿਆ ਕਰੋ, ਠੀਕ ਆ। ਪੜ੍ਹ ਲਿਖ ਕੇ ਮਾਂ-ਬਾਪ ਦਾ ਨਾਮ ਰੌਸ਼ਨ ਜ਼ਰੂਰ ਕਰਿਓ, ਠੀਕ ਹੈ। ਤਾਂ ਜੋ ਜਿੰਨਾ ਵੀ ਮਾਨ ਸਨਮਾਨ ਬਣਦਾ, ਹਰ ਇੱਕ ਪਿੰਡ ਦੇ ਬੰਦੇ ਨੂੰ ਚਾਹੀਦਾ ਵੀ ਧੀਆਂ ਨੂੰ ਜ਼ਰੂਰ ਮਾਨ ਸਨਮਾਨ ਦਿੱਤਾ ਜਾਵੇ, ਠੀਕ ਹੈ। ਇਹ ਸੀਗਾ ਬਈ ਆਪਣਾ ਅੱਜ ਦਾ ਵਲੌਗ।
ਤੇ ਬਾਕੀ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ। ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਬਾਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਫਿਰ ਬੰਦੇ ਨੂੰ ਹੌਸਲਾ ਮਿਲ ਜਾਂਦਾ ਵੀ ਤੁਸੀਂ ਲਾਈਕ ਕਰ ਦਿਓ। ਠੀਕ ਹੈ ਬਾਈ, ਹੁਣ ਆਪਾਂ ਕੱਲ੍ਹ ਵਾਲਾ ਬਲੌਗ ਪਾਵਾਂਗੇ ਤੀਆਂ ਵਾਲਾ। ਇੱਕ ਵਾਰੀ ਤੁਸੀਂ ਆਹ ਬਲੌਗ ਦੇਖ ਲਿਆ ਹੋਊਗਾ, ਇੰਜੋਏ ਕੀਤਾ ਹੋਣਾ ਹੋਪ ਸੋ, ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਬਾਈ। Bye bye.